ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਗੁਰਦੁਆਰਾ ਅਨੰਦਪੁਰ ਸਾਹਿਬ ਦੀ ਯਾਤਰਾ ਤੇ ਜਾ ਰਹੇ ਹਾਂ। Amritsar to Anandpur Sahib by train. Gurdwara Sahib the details, important details ਹਨ, ਉਹ ਤੁਹਾਡੇ ਨਾਲ ਸਾਰੀਆਂ ਇੰਪੋਰਟੈਂਟ ਡਿਟੇਲਸ ਸ਼ੇਅਰ ਕਰਾਂਗੇ। ਕੋਲ ਕੋਲ ਦੇ ਕਿਹੜੇ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਸੀਂ ਦੇਖ ਸਕਦੇ ਹੋ, ਅਸੀਂ ਇਹ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ। 2 ਵਜੇ ਦੁਪਹਿਰੇ ਅੰਮ੍ਰਿਤਸਰ ਸਾਹਿਬ ਤੋਂ ਟ੍ਰੇਨ ਚੱਲੀ ਤੇ ਅਨੰਦਪੁਰ ਸਾਹਿਬ ਦੇ ਸਟੇਸ਼ਨ ਤੇ 7:30 ਵਜੇ ਜਾ ਕੇ ਲੱਗ ਗਈ। ਰਸਤੇ ਵਿੱਚ ਬੜੇ ਸੋਹਣੇ ਸੋਹਣੇ ਖੇਤ ਦੇਖੇ। ਅਸੀਂ ਪੂਰੀ ਯਾਤਰਾ ਬੜਾ ਇੰਜੋਏ ਕੀਤਾ ਤੇ ਮੈਂ ਟ੍ਰੇਨ ਵਿੱਚ ਬਹੁਤ ਸ਼ਰਾਰਤਾਂ ਵੀ ਕੀਤੀਆਂ। ਲਓ ਜੀ, ਲੁਧਿਆਣਾ ਆ ਗਿਆ। ਸਾਡਾ ਅੱਧਾ ਰਸਤਾ ਕੰਪਲੀਟ ਹੋ ਗਿਆ। ਮੋਰਿੰਡਾ ਦੇ ਕੋਲ ਪਹੁੰਚ ਕੇ ਲਗਭਗ ਸਾਡੀ ਟ੍ਰੇਨ ਖਾਲੀ ਹੋ ਚੁੱਕੀ ਸੀ। ਪਹੁੰਚ ਗਏ ਹਾਂ, ਸਟੇਸ਼ਨ ਤੋਂ ਬਾਹਰ ਆ ਗਏ ਹਾਂ। ਵਾਕਿੰਗ ਡਿਸਟੈਂਸ ਤੇ ਹੀ ਗੁਰਦੁਆਰਾ ਸਾਹਿਬ ਹੈ। ਦੇਖਦੇ ਹਾਂ ਚੱਲ ਕੇ, ਰੂਮ ਦਾ ਪ੍ਰਬੰਧ ਕਰਦੇ ਹਾਂ। ਆਜੋ ਤੁਸੀਂ ਵੀ ਮੇਰੇ ਨਾਲ ਨਾਲ। ਆਹ ਦੇਖੋ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਇੱਥੋਂ ਹੀ ਹੋ ਰਹੇ ਨੇ। ਅਸੀਂ ਆਟੋ ਵਾਲੇ ਨੂੰ ਜਾਣ ਵਾਸਤੇ ਪੁੱਛ ਰਹੇ ਸੀ ਤੇ ਹੁਣ ਅਸੀਂ ਤੁਰ ਕੇ ਹੀ ਚੱਲਦੇ ਹਾਂ। ਹੁਣ ਲੈਫਟ ਟਰਨ ਲੈਣਾ ਹੈ ਤੇ ਗੁਰਦੁਆਰਾ ਸਾਹਿਬ ਦੀ ਮਾਰਕੀਟ ਸ਼ੁਰੂ ਹੈ। ਦੋਸਤੋ, ਹੁਣ ਅਸੀਂ ਟ੍ਰੇਨ ਤੋਂ ਉਤਰ ਕੇ ਰੇਲਵੇ ਸਟੇਸ਼ਨ ਤੋਂ ਇੱਥੇ ਵਾਕਿੰਗ ਡਿਸਟੈਂਸ ਤੇ ਹੀ ਆ ਗਏ ਹਾਂ ਤੇ ਹੁਣ ਵੇਖਦੇ ਹਾਂ ਕਿੱਥੇ ਗੁਰਦੁਆਰਾ ਸਾਹਿਬ ਹੈ, ਕਿੱਥੇ ਸਾਨੂੰ ਰੂਮ ਮਿਲਦਾ ਹੈ। ਉਸ ਦੇ ਬਾਰੇ ਵਿੱਚ ਤੁਹਾਨੂੰ ਵੀ ਪੂਰੀ ਜਾਣਕਾਰੀ ਦੇਵਾਂਗੇ। ਇਹ ਸੰਤਾਂ ਮਹਾਂਪੁਰਸ਼ਾਂ ਦਾ ਘਰ ਹੈ। ਹੁਣ ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਕਰ ਦਿੱਤਾ ਗਿਆ ਹੈ। ਅਸੀਂ ਦਰਸ਼ਨ ਕੀਤੇ, ਥੋੜ੍ਹਾ ਚਿਰ ਰੁਕੇ, ਸਮਾਨ ਰੱਖਿਆ ਤੇ ਗੁਰਦੁਆਰਾ ਅਨੰਦਪੁਰ ਸਾਹਿਬ ਵੱਲ ਨੂੰ ਚੱਲ ਪਏ। ਰਾਹ ਵਿੱਚ ਭੱਟ ਕੀਰਤ ਸਾਹਿਬ ਜੀ ਦਾ ਵੀ ਸਥਾਨ ਆਇਆ ਤੇ ਇਸ ਤੋਂ ਥੋੜ੍ਹੀ ਹੀ ਅੱਗੇ ਅਨੰਦਪੁਰ ਸਾਹਿਬ ਹੈ। ਇਹ ਆ ਗਿਆ ਜੀ ਅਨੰਦਪੁਰ ਸਾਹਿਬ ਦਾ ਗੇਟ। ਤੁਸੀਂ ਇਹ ਗੇਟ ਅੰਦਰ ਵੜ ਕੇ ਦੇਖੋਗੇ ਤੇ ਖੱਬੇ ਹੱਥ ਦੇਖਣਾ, ਤੁਹਾਨੂੰ ਲੰਗਰ ਦਾ ਇੰਤਜ਼ਾਮ ਮਿਲ ਜਾਏਗਾ। ਇਸ ਬਿਲਡਿੰਗ 'ਚ ਜੋ ਲਾਈਟਸ ਜਗ ਰਹੀਆਂ ਨੇ, ਇਹ ਲੰਗਰ ਹਾਲ ਹੀ ਹੈ। ਪਹਿਲੇ ਆਪਾਂ ਰੂਮ ਬਾਰੇ ਪਤਾ ਕਰ ਲਈਏ। ਇੱਥੇ ਤੇ ਲੰਮੀਆਂ ਲਾਈਨਾਂ ਲੱਗੀਆਂ ਜੀ ਕਮਰਿਆਂ ਵਾਸਤੇ। ਉਹ ਸਾਰੇ ਰੂਮਸ ਨੇ।
ਪਰ ਲੰਬੀ ਲਾਈਨ ਕਰਕੇ ਕਿਸੇ ਹੋਰ ਨੇੜੇ ਸਰਾਂ 'ਚ ਪਤਾ ਕਰਦੇ ਹਾਂ ਰੂਮ। ਇਨਫੋਰਮੇਸ਼ਨ ਲਈ ਦੱਸ ਦਈਏ ਕਿ ਇੱਥੇ ਨਾਨ ਏਸੀ ਰੂਮ 200 ਰੁਪੀਸ ਤੇ ਏਸੀ ਰੂਮ 500 ਰੁਪੀਸ ਦਾ ਮਿਲ ਜਾਏਗਾ। ਰੂਮ ਲੱਭਣ ਤੋਂ ਪਹਿਲਾਂ ਲੰਗਰ ਹਾਲ ਵੱਲ ਚੱਲਦੇ ਹਾਂ ਕਿਉਂਕਿ ਭੁੱਖ ਬਹੁਤ ਲੱਗੀ ਹੈ। ਇੱਥੇ ਵੀ ਸੰਗਤ ਦਰਵਾਜ਼ਾ ਖੁੱਲ੍ਹਣ ਦਾ ਵੇਟ ਕਰ ਰਹੀ ਹੈ। ਲੰਗਰ ਛਕ ਲਿਆ। ਇਹ ਲੰਗਰ ਹਾਲ ਤੋਂ ਬਾਹਰ ਆਉਣ ਦਾ ਰਾਹ ਹੈ। ਹੁਣ ਅਸੀਂ ਰੈਂਪ ਤੋਂ ਉੱਪਰ ਜਾ ਰਹੇ ਹਾਂ ਤਖਤ ਸਾਹਿਬ ਵੱਲ। ਇੱਥੋਂ ਲੈਫਟ ਹੋਣਾ ਹੈ। ਚੱਲਦੇ ਹਾਂ ਹੁਣ ਗੁਰੂ ਸਾਹਿਬ ਦੇ ਦਰਸ਼ਨ ਕਰਦੇ ਹਾਂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਬਹੁਤ ਹੀ ਸੋਹਣਾ ਤੇ ਸ਼ਾਂਤ ਮਾਹੌਲ ਹੈ ਇੱਥੇ। ਇਹ ਜਿਹੜੇ ਤੁਸੀਂ ਬੋਰਡ ਦੇਖ ਰਹੇ ਹੋ, ਇਹਨਾਂ ਤੇ ਲਿਖਿਆ ਗਿਆ ਹੈ ਕਿ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਅੱਗੇ ਅਲਾਊਡ ਨਹੀਂ ਹੈ, ਸੋ ਅਸੀਂ ਨਹੀਂ ਕਰਾਂਗੇ। ਮੱਥਾ ਟੇਕ ਕੇ ਵਾਪਸ ਰੂਮ 'ਚ ਚਲੇ ਜਾਵਾਂਗੇ। ਕੱਲ੍ਹ ਅਸੀਂ ਹੋਰ ਕੋਲ ਕੋਲ ਦੇ ਗੁਰਦੁਆਰਾ ਸਾਹਿਬਾਨਾਂ ਦੇ ਦਰਸ਼ਨ ਕਰਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਰੋਜ਼ ਸ਼ਾਮ ਨੂੰ ਰਹਿਰਾਸ ਸਾਹਿਬ ਦੇ ਪਾਠ ਤੋਂ ਉਪਰੰਤ ਅੰਦਰ ਗੁਰੂ ਸਾਹਿਬ ਜੀ ਦੇ ਸ਼ਸਤਰ ਵੀ ਦਿਖਾਏ ਜਾਂਦੇ ਹਨ। ਉਹ ਕੰਘਾ ਵੀ ਸੁਸ਼ੋਭਿਤ ਹੈ ਜਿਹੜਾ ਕੰਘਾ ਪਾਤਸ਼ਾਹ ਜੀ ਨੇ ਪੀਰ ਬੁੱਧੂ ਸ਼ਾਹ ਜੀ ਨੂੰ ਕੇਸਾਂ ਸਮੇਤ ਬਖਸ਼ਿਆ ਸੀ। ਉਸ ਕੰਘੇ ਵਿੱਚ ਪਾਤਸ਼ਾਹ ਜੀ ਦੇ ਕੇਸ ਵੀ ਹਨ। ਜ਼ਰੂਰ ਦਰਸ਼ਨ ਕਰਿਓ ਜੀ। ਵਾਹ ਜੀ ਵਾਹ, ਪਰਫੈਕਟ ਮੌਸਮ, ਬਿਲਕੁਲ ਗਰਮੀ ਨਹੀਂ ਹੈਗੀ, ਥੋੜਾ ਥੋੜਾ ਮੀਂਹ ਪੈ ਰਿਹਾ। ਹੋਪ ਯਾਤਰਾ ਸੋਹਣੀ ਹੋਏਗੀ। ਅੱਜ ਅਸੀਂ ਕੋਲ ਕੋਲ ਹੋਰ ਇਤਿਹਾਸਕ ਸਥਾਨਾਂ ਦੇ ਦਰਸ਼ਨ ਕਰਨੇ ਹਨ। ਅਪਰੋਕਸੀਮੇਟਲੀ 8 ਤੋਂ 10 ਗੁਰਦੁਆਰਾ ਸਾਹਿਬ ਜਾਵਾਂਗੇ। ਸਾਰੇ ਹੀ ਬਹੁਤ ਇਤਿਹਾਸਕ ਹਨ। ਇਹਨਾਂ ਦਾ ਸੋਹਣਾ ਉਪਰਾਲਾ ਹੈ। ਰੋਜ਼ ਸਵੇਰੇ 9 ਵਜੇ ਬੱਸ ਚੱਲਦੀ ਹੈ। 10 ਤੋਂ 11 ਗੁਰਦੁਆਰਿਆਂ ਦੇ ਦਰਸ਼ਨ ਕਰਵਾ ਕੇ ਅਨੰਦਪੁਰ ਸਾਹਿਬ ਜਿੱਥੋਂ ਬੱਸ ਚੱਲਦੀ ਹੈ, ਉੱਥੇ ਹੀ 5 ਵਜੇ ਵਾਪਸ ਆ ਜਾਂਦੀ ਹੈ।
ਪਹਿਲਾ ਗੁਰਦੁਆਰਾ ਸਾਹਿਬ ਆ ਗਿਆ। ਅਸੀਂ ਪਹੁੰਚੇ ਹਾਂ ਮਾਤਾ ਜੀਤੋ ਜੀ ਦੇ ਗੁਰਦੁਆਰੇ, ਗੁਰਦੁਆਰਾ ਸਾਹਿਬ ਮਾਤਾ ਅਜੀਤ ਕੌਰ ਜੀ। ਇਸ ਸਥਾਨ ਤੇ ਮਾਤਾ ਅਜੀਤ ਕੌਰ ਜੀ ਅਕਾਲ ਚਲਾਣਾ ਕਰ ਗਏ ਸਨ। ਫਿਰ ਗੁਰੂ ਗੋਬਿੰਦ ਸਿੰਘ ਜੀ ਆਏ, ਮਾਤਾ ਗੁਜਰੀ ਜੀ ਆਏ ਅਤੇ ਹੋਰ ਸਿੱਖ ਜਿਨ੍ਹਾਂ ਨੇ ਮਾਤਾ ਅਜੀਤ ਕੌਰ ਜੀ ਦਾ ਸੰਸਕਾਰ ਕੀਤਾ। ਹੁਣ ਅਗਲੇ ਗੁਰਦੁਆਰਾ ਸਾਹਿਬ ਵੱਲ ਪਹੁੰਚੇ ਹਾਂ, ਬਾਬਾ ਗੁਰਦਿੱਤਾ ਜੀ ਦੇ ਗੁਰਦੁਆਰਾ ਸਾਹਿਬ। ਇਹਨਾਂ ਨੂੰ ਵਰ ਪ੍ਰਾਪਤ ਹੈ, ਧੰਨ ਧੰਨ ਬਾਬਾ ਗੁਰਦਿੱਤਾ ਜੀ, ਦੀਨ ਦੁਨੀ ਦਾ ਟਿੱਕਾ ਜੀ, ਜੋ ਵਰ ਮੰਗਿਆ ਸੋ ਵਰ ਦਿੱਤਾ ਜੀ। ਬਾਬਾ ਗੁਰਦਿੱਤਾ ਜੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰ ਅਤੇ ਸ੍ਰੀ ਗੁਰੂ ਹਰਰਾਏ ਸਾਹਿਬ ਜੀ ਦੇ ਪਿਤਾ ਜੀ ਸਨ। ਅਸੀਂ ਤੀਸਰੇ ਗੁਰਦੁਆਰਾ ਸਾਹਿਬ ਆ ਗਏ ਹਾਂ, ਗੁਰਦੁਆਰਾ ਬਿਭੌਰ ਸਾਹਿਬ। ਇਸ ਪਵਿੱਤਰ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਜੀ ਦੀ ਬਾਣੀ ਦਾ ਉਚਾਰਨ ਕੀਤਾ ਸੀ। ਅਗਲੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ, ਗੁਰਦੁਆਰਾ ਸੇਹਰਾ ਸਾਹਿਬ। ਇਸ ਸਥਾਨ ਤੇ ਕਲਗੀਧਰ ਪਾਤਸ਼ਾਹ ਜੀ ਆਪਣੇ ਵਿਆਹ ਸਮੇਂ ਪਹੁੰਚੇ ਸਨ।
ਹੈਲੋ ਕਰ ਦੇ, ਇੱਦਾਂ ਇੱਦਾਂ ਕਰ।
ਇੱਥੇ ਪਾਤਸ਼ਾਹ ਜੀ ਦੀ ਬਰਾਤ ਦਾ ਉਤਾਰਾ ਹੋਇਆ ਅਤੇ ਸਿਹਰਾਬੰਦੀ ਹੋਈ। ਇਹ ਹੈ ਅਗਲਾ ਗੁਰੂ ਘਰ, ਗੁਰਦੁਆਰਾ ਤ੍ਰਿਵੇਣੀ ਸਾਹਿਬ ਪਾਤਸ਼ਾਹੀ ਦਸਵੀਂ। ਇਸ ਸਥਾਨ ਤੇ ਪਾਣੀ ਦੀ ਬਹੁਤ ਕਿੱਲਤ ਸੀ। ਸੰਗਤਾਂ ਦੀ ਬੇਨਤੀ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਤ੍ਰਿਵੇਣੀ ਸ਼ਸਤਰ ਮਾਰ ਕੇ ਇੱਥੋਂ ਜਲ ਪ੍ਰਗਟ ਕੀਤਾ ਸੀ। ਗੁਰਦੁਆਰਾ ਤ੍ਰਿਵੇਣੀ ਸਾਹਿਬ ਦੇ ਬਿਲਕੁਲ ਸਾਹਮਣੇ ਗੁਰਦੁਆਰਾ ਗੁਰੂ ਕਾ ਲਾਹੌਰ ਅਤੇ ਪੌੜ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ। ਇਹ ਹੈ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ। ਜਦ ਗੁਰੂ ਗੋਬਿੰਦ ਸਿੰਘ ਜੀ ਨੇ ਪਰਿਵਾਰ ਸਮੇਤ ਕਿਲ੍ਹਾ ਛੱਡਿਆ ਸੀ, ਇੱਥੇ ਪੁੱਜ ਕੇ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਵਿਛੜ ਗਿਆ ਸੀ।
ਮਹਾਰਾਜ ਇੱਥੇ ਆਣ ਕੇ ਬੈਠੇ, ਆਸਾ ਜੀ ਦਾ ਵਾਰ ਕੀਰਤਨ ਕੀਤਾ। ਕੀਰਤਨ ਕਰਕੇ ਸਰਸਾ ਨਦੀ ਚੜ੍ਹ ਗਏ। ਇੱਥੋਂ ਪਰਿਵਾਰ ਮਹਾਰਾਜ ਦਾ ਤਿੰਨ ਜਗ੍ਹਾ ਤੇ ਪੈਂਦਾ ਵਿਛੜ ਗਿਆ। ਦਸਵੇਂ ਪਾਤਸ਼ਾਹ ਦਾ।
ਸਭ ਉਹਨਾਂ ਦੀਆਂ ਹੀ ਹੋ ਸਕਦੀਆਂ।
ਹਾਂਜੀ।
ਇਸ ਤਰ੍ਹਾਂ ਸਾਡੀ ਬੱਸ 5:30 ਦੇ ਕਰੀਬ ਅਨੰਦਪੁਰ ਸਾਹਿਬ ਵਾਪਸ ਆ ਗਈ ਸੀ। ਫਿਰ ਅਗਲੀ ਸਵੇਰ ਅਸੀਂ ਟਿਕਟਾਂ ਲਿੱਤੀਆਂ ਤੇ ਪਹੁੰਚ ਗਏ ਵਿਰਾਸਤ ਏ ਖਾਲਸਾ ਦੇਖਣ ਵਾਸਤੇ। ਫਿਰ ਅਸੀਂ ਆਨੰਦਗੜ੍ਹ ਸਾਹਿਬ ਦਾ ਕਿਲ੍ਹਾ ਦੇਖਿਆ। ਇੱਥੇ ਬਾਉਲੀ ਸਾਹਿਬ ਹੈ, ਜਿਸ ਵਿੱਚ 132 ਪੌੜੀਆਂ ਹਨ। ਫਿਰ ਅਸੀਂ ਮਾਰਕੀਟ ਵਿੱਚ ਘੁੰਮੇ ਅਤੇ ਸਵੇਰੇ 7:30 ਵਾਲੀ ਟ੍ਰੇਨ ਤੇ ਅੰਮ੍ਰਿਤਸਰ ਵਾਪਸ ਆ ਗਏ। Thanks for watching. ਮਿਲਦੇ ਹਾਂ ਨੈਕਸਟ ਵਲੌਗ 'ਚ। ਬਾਏ।